ਹੈਲੋ ਦੋਸਤੋ, ਸਵਾਗਤ ਆ ਤੁਹਾਡਾ Harveen di kitchen 23 ਵਿੱਚ ਤੇ ਮੈਂ ਤੁਹਾਡਾ ਸਰਜੀਤ ਬਰਾੜ। ਅੱਜ ਆਪਾਂ ਲੈ ਕੇ ਆਏ ਹਾਂ ਸਿਆਲਾਂ ਦਾ ਤੋਹਫਾ, ਸਭ ਦੀ ਮਨਪਸੰਦ ਰੈਸਪੀ ਸਰੋਂ ਦਾ ਸਾਗ ਜੀ। ਆਜੋ ਜੀ ਆਪਾਂ ਇਹਨੂੰ ਬਣਾਈਏ। ਤੇ ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜੀ ਸਰੋਂ ਆ ਉਹ ਆਪਾਂ ਤੋੜ ਕੇ ਲੈ ਆਂਦੀ ਖੇਤਾਂ ਦੇ ਵਿੱਚੋਂ ਜੀ, ਤੇ ਇਹਨੂੰ ਸਾਫ਼ ਕਰਕੇ ਧੋ ਕੇ ਸੁਕਾ ਕੇ ਰੱਖ ਲਿਆ ਜੀ। ਹੁਣ ਇਹਨੂੰ ਆਪਾਂ ਲੱਗਦੇ ਹਾਂ ਜੀ ਚੀਰਨ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਫਟਾਫਟ ਜਿਹੜਾ ਹੈਗਾ ਇਹਨੂੰ ਆਪਾਂ ਇੱਦਾਂ ਕਰਕੇ ਸਾਰੀ ਥੋੜ੍ਹੀ ਥੋੜ੍ਹੀ ਕਰਕੇ ਜਿਹੜੀ ਆ ਨਾ ਆਪਾਂ ਚੀਰ ਲੈਣੀ ਆ। ਲੋਕ ਕਈ ਦਾਤ 'ਤੇ ਵੀ ਚੀਰਦੇ ਆ, ਕਈ ਮਸ਼ੀਨ 'ਤੇ ਚੀਰਦੇ ਆ, ਪਰ ਆਪਾਂ ਹੱਥ ਨਾਲ ਹੀ ਚੀਰਿਆ ਇਹਨੂੰ। ਤੇ ਲਓ ਜੀ, ਇਹ ਆਪਣਾ ਜਿਹੜਾ ਹੈਗਾ ਚੀਰਿਆ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਚੁੱਲ੍ਹੇ 'ਤੇ। ਤੇ ਚੁੱਲ੍ਹੇ 'ਚ ਮਚਾ ਲਈ ਜੀ ਅੱਗ। ਇਹਦੇ 'ਤੇ ਰੱਖਾਂਗੇ ਜੀ ਹੁਣ ਆਪਾਂ ਪਤੀਲਾ। ਇਹਦੇ ਵਿੱਚ ਸਾਗ ਕੁਛ ਪਹਿਲਾਂ ਪਾ ਲਿਆ ਸੀਗਾ ਤੇ ਬਾਕੀ ਸਾਗ ਆਪਾਂ ਹੁਣ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਜੀ। ਲਓ ਜੀ, ਸਾਗ ਪਾ ਕੇ ਇਹਨਾਂ ਨੂੰ ਪੂਰਾ ਭਰ ਦਿੰਦੇ ਹਾਂ। ਤੇ ਹੁਣ ਆਪਾਂ ਇਹਨੂੰ 3-4 ਘੰਟੇ ਆਪਾਂ ਰਿੰਨ੍ਹਣਾ ਹੈਗਾ ਜੀ। ਤੇ ਇਹਦੇ ਵਿੱਚ ਆਪਾਂ ਜਿਹੜਾ ਲਸਣ ਆ, ਹਰੀ ਮਿਰਚ, ਲਾਲ ਮਿਰਚ ਤੇ ਨਮਕ ਆਪਾਂ ਇਹਦੇ ਵਿੱਚ ਹੁਣ ਐਡ ਕਰ ਦਿੰਦੇ ਹਾਂ ਸਾਰਾ। ਇਹਨੂੰ ਪਹਿਲਾਂ ਵਿੱਚ ਪਾ ਦੇਣਾ ਹੈਗਾ। ਹੁਣ ਆਪਾਂ ਲੈਂਦੇ ਹਾਂ ਜੀ ਇਹਨੂੰ ਪਕਾ। ਤੇ ਲਓ ਜੀ, ਸਾਗ ਦੇਖੋ ਆਪਣਾ ਕਿੰਨਾ ਵਧੀਆ ਪੱਕ ਗਿਆ ਹੈਗਾ। ਲਓ ਜੀ, ਇਹਨੂੰ ਹੁਣ ਆਪਾਂ ਨਾ ਜਿਹੜਾ ਥੱਲੇ ਉਤਾਰ ਕੇ ਤੇ ਘੋਟ ਲੈਣਾ ਜੀ ਚੰਗੀ ਤਰ੍ਹਾਂ। ਇਹਦੇ ਵਿੱਚ ਆਟਾ ਜਿਹੜਾ ਮੱਕੀ ਦੇ ਆਟੇ ਦੇ ਨਾਲ ਇਹਨੂੰ ਘੋਟ ਲੈਣਾ ਜੀ। ਲਓ ਜੀ, ਇਹ ਸਾਗ ਆਪਣਾ ਬਣ ਗਿਆ ਜੀ। ਤੇ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਅਗਲੀ ਵੀਡੀਓ ਨਾਲ ਫੇਰ ਮਿਲਦੇ ਹਾਂ, ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। Okay, bye.